ਲਓ ਬਾਈ ਜੀ, ਅਸੀਂ ਆਏ ਹੋਏ ਸੀਗੇ ਇੱਧਰ ਨਵਾਂ ਸ਼ਹਿਰ ਦੇ ਵਿੱਚ, ਪਿੰਡ ਹੈਗਾ ਬਾਈ ਜੀ ਕਲੇਰਾ, ਢਾਹਾਂ ਕਲੇਰਾ ਤੇ ਖਟਕੜ ਕਲਾਂ ਤੋਂ ਗਾਹਾਂ ਆ ਕੇ। ਤੇ ਬਾਈ ਉਹਨਾਂ ਕੋਲ ਬਾਈ ਇੱਕ ਟਰੈਕਟਰ ਆ johndeere। ਤੇ ਪਹਿਲਾਂ ਪਹਿਲਾਂ ਜਦੋਂ ਸਾਡੀ ਵੈਸੇ ਗੱਲਬਾਤ ਬਾਈ ਉਹਨਾਂ ਨਾਲ ਰੂਟਾਵੇਟਰ ਦੀ ਚੱਲਦੀ ਸੀ, ਸ਼ਕਤੀਮਾਨ ਦਾ ਰੂਟਾਵੇਟਰ ਬਾਈ ਉਹਨਾਂ ਨੇ ਲੈਣਾ ਸਾਡੇ ਤੋਂ। ਤੇ ਮੈਂ ਬਾਈ ਉਹਨਾਂ ਨਾਲੋਂ ਪਹਿਲਾਂ ਘਰੇ ਪਹੁੰਚ ਗਿਆ ਸੀ, ਬਾਈ ਹੁਣੀ ਮਾੜੀ ਜਿਹੀ ਮੋਟਰ ਤੇ ਗੇੜਾ ਮਾਰਨ ਗਏ ਸੀ। ਤੇ ਆਹ ਟਰੈਕਟਰ ਦੇਖਿਆ ਮੈਂ ਜੀ ਤਰਵੰਜਾ ਦਸ johndeere। ਤੇ ਪਹਿਲਾਂ ਤਾਂ ਮੈਂ ਇੱਥੇ ਮੰਜੇ ਤੇ ਬੈਠਾ ਖਾਸਾ ਚਿਰ ਦੇਖੀ ਗਿਆ, ਮੈਂ ਕਿਹਾ ਵੀ ਟਰੈਕਟਰ ਦੀ ਜਿਹੜੀ ਲੰਬਾਈ ਆ ਉਹ ਬਹੁਤ ਜ਼ਿਆਦਾ, ਵੀ ਮੈਨੂੰ ਉੱਪਰ ਆਇਆ ਟਰੈਕਟਰ ਲੱਗੀ ਜਾਂਦਾ। ਪਰ ਜਦੋਂ ਮੈਂ ਇੰਜਣ ਨੂੰ ਦੇਖਿਆ ਤਾਂ ਮੈਂ ਦੇਖਿਆ ਵੀ ਮੈਂ ਕਿਹਾ ਨਹੀਂ, johndeere ਆ, ਕਿਉਂਕਿ ਸੇਮ johndeere ਦਾ ਇੰਜਣ ਆ, ਫਿਟਿੰਗ ਵੀ ਉਦਾਂ ਦੀ ਉਹ ਹਨਾ। ਤੇ ਜਿਹੜਾ ਤਰਵੰਜਾ ਦਸ ਟਰੈਕਟਰ ਹੈ ਪਹਿਲੇ ਨੇ ਜਿਹੜੇ ਕਾਲੇ ਇੰਜਣਾਂ 'ਚ ਆਉਂਦੇ ਹੁੰਦੇ ਸੀਗੇ ਤੇ johndeere। ਤੇ ਫਿਰ ਮੈਂ ਆਲਾ ਦੁਆਲਾ ਦੇਖਿਆ, ਤੇ ਹੁਣ ਜਦੋਂ ਬਾਈ ਜੀ ਹੁਣੀ ਆਏ ਉਹਨਾਂ ਨੇ ਆ ਕੇ ਦੇਖਿਆ ਵੀ ਇਹ ਜਿਹੜਾ ਟਰੈਕਟਰ ਆ ਅਸੀਂ ਤਿਆਰ ਕਰਾਇਆ ਹੋਇਆ ਦੁਬਾਰਾ, ਤੇ ਜਿਹੜੀ ਸ਼ੋਅ ਆ ਉਹ ਵੀ ਬਾਈ ਜੀ ਲੰਬੀ ਕਰੀ ਹੋਈ ਆ, ਤੇ ਜਮਾਂ ਹੀ ਜਿੱਦਾਂ ਕੰਪਨੀ ਦੀ ਸ਼ੋਅ ਹੁੰਦੀ ਉਦਾਂ ਹੀ ਬਾਈ ਉਹਨਾਂ ਨੇ ਬਣਵਾ ਕੇ ਤਿਆਰ ਕਰਵਾ ਕੇ ਲਾਈ ਹੋਈ ਆ। ਤੇ ਜਿਹੜਾ ਇਹਦਾ ਇੰਜਣ ਆ ਬਾਈ ਜੀ, ਤੇ ਇੰਜਣ ਹੈ ਤਾਂ johndeere ਦਾ ਹੀ ਆ। ਦੇਖੋ ਜਿਹੜੀ ਇਹਦੀ ਫਿਟਿੰਗ ਹੈ ਬਿਲਕੁਲ johndeere ਦੀ ਉਹ, ਦੇਖੋ ਇੰਜਣ johndeere company ਦਾ ਹੀ ਇੰਜਣ ਆ, ਪਰ ਜਿਹੜਾ ਇਹ ਇੰਜਣ ਆ ਇਹ ਕੰਬਾਈਨ ਦਾ ਇੰਜਣ ਆ johndeere ਵਾਲਿਆਂ ਦੀ। ਤੇ ਜਿਹੜੀ ਸੌ ਐਚ ਸੌ ਐਚ ਪੀ ਚ ਬਾਈ ਇਹ ਇੰਜਣ ਆਉਂਦਾ ਵਾ, ਸੌ ਹਾਰਸ ਪਾਵਰ ਦਾ ਇਹਨੂੰ ਇੰਜਣ ਲੱਗਿਆ ਹੋਇਆ। ਪਰ ਫਿਲਹਾਲ ਜਿਹੜਾ ਇਹਦੀ ਹਾਰਸ ਪਾਵਰ ਆ ਹੁਣ ਸੱਤਰ ਤੋਂ ਪਝੱਤਰ ਤੱਕ ਆ। ਉਹਦਾ ਕਾਰਨ ਇਹ ਇਹ ਆ ਵੀ ਜਿਹੜੇ ਇਹਦੇ ਇੰਜਣ ਨੂੰ ਜਿਹੜੀ ਆਪਣੀ ਟਰਬੋ ਲੱਗਦੀ ਆ, ਇੱਥੇ ਜਿਹੜੀ ਅੰਦਰ ਟਰਬੋ ਲੱਗਦੀ ਆ ਉਹ ਕਾਫੀ ਉੱਚੀ ਜਿਹੀ ਹੋ ਕੇ ਲੱਗ ਜਾਂਦੀ ਆ, ਸ਼ੋਅ ਦੇ ਵਿੱਚ ਕਵਰ ਨਹੀਂ ਆਉਂਦੀ। ਇਸ ਕਰਕੇ ਬਾਈ ਉਹਨਾਂ ਨੇ ਜਿਹੜੀ ਇਹਨੂੰ ਟਰਬੋ ਲਾਈ ਹੋਈ ਆ ਉਹ ਛੋਟੀ ਲਾਈ ਹੋਈ ਆ। ਛੋਟੀ ਲਾਉਣ ਕਰਕੇ ਜਿਹੜੀ ਇਹਦੀ ਪਾਵਰ ਸੱਤਰ ਤੋਂ ਪਝੱਤਰ ਤੱਕ ਆ। ਤੇ ਬਾਈ ਹੁਣੀ ਕਹਿੰਦੇ ਵੀ ਜਦੋਂ ਆਪਾਂ ਇਹਦੇ ਨਾਲ ਗੰਨਾ ਲੈ ਕੇ ਜਾਂਦੇ, ਕਿਉਂਕਿ ਜ਼ਿਆਦਾ ਕੰਮ ਬਾਈ ਉਹਨਾਂ ਦਾ ਗੰਨੇ ਉਹਨਾਂ ਗੰਨੇ ਦਾ ਹੀ ਆ, ਤੇ ਕਾਫੀ ਬੜੇ ਬੜੇ ਟਰਾਲੇ ਬਾਈ ਉਹਨਾਂ ਨੇ ਬਣਾਏ ਹੋਏ ਨੇ, ਡਬਲ ਹਿੱਸੇ ਵਾਲੇ ਵੀ ਹੈਗੇ ਨੇ। ਤੇ ਜਦੋਂ ਪੂਰਾ ਗੰਨਾ ਲੱਦ ਕੇ ਬਾਈ ਕਹਿੰਦੇ ਜਦੋਂ ਇਹ ਤੇ ਲੈ ਕੇ ਜਾਂਦੇ ਆ, ਜਿਵੇਂ ਇੱਥੇ ਨੇੜੇ ਹੀ ਪੁਲ ਪੈਂਦਾ ਇੱਕ ਕਾਫੀ ਉੱਚਾ, ਕਹਿੰਦੇ ਵੀ ਉਹ ਪਹਿਲੇ ਹਾਈ ਦੇ ਵਿੱਚ ਹੀ ਚੜ ਜਾਂਦਾ, ਤੇ ਇੰਨੀ ਜਾਣੀ ਕਿ ਜ਼ੋਰ ਇਹਦਾ ਵੱਧ ਗਿਆ। ਵੀ ਮਿਲਾ ਦਿੰਦੇ ਆ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਕੀ ਨਾਮ ਆ ਬਾਈ ਤੁਹਾਡਾ?
ਮੇਰਾ ਨਾਂ ਇੰਦਰਜੀਤ ਸਿੰਘ ਹੈ ਜੀ।
ਇੰਦਰਜੀਤ ਸਿੰਘ, ਪਿੰਡ ਤੁਹਾਡਾ ਇਹ ਕਲੇਰਾ ਹਨਾ ਜੀ?
ਹਾਂਜੀ, ਕਲੀਰਾ ਜੀ।
ਤੇ ਬਾਈ ਜੀ ਇਹ ਹੁਣ ਇਸ ਟਾਈਮ ਇਹਦੀ ਜਿਹੜੀ ਹੁਣ ਇੰਜਣ ਆ ਇਹਦੀ ਕਿੰਨੇ ਹਾਰਸ ਪਾਵਰ ਤੱਕ ਇੰਜਣ ਆ ਜੀ ਇਹਦਾ?
ਇਹ ਸੱਤਰ ਤੋਂ ਪਝੱਤਰ ਹਾਰਸ ਪਾਵਰ ਹੈ ਜੀ ਇਹਦੀ।
ਅੱਛਾ ਜੀ।
ਇਹ ਤੋਂ ਵੱਧ ਵੀ ਕੱਢਦਾ ਕੋਈ ਦੇਖਿਆ ਨਹੀਂ, ਜਾਣੀ ਕਿ ਇਹਨੂੰ ਪਹਿਲਾਂ ਟਰਬੋ ਵੱਡੀ ਲੱਗੀ ਸੀ, ਉਹ ਫਿਰ ਉੱਚੀ ਕਰਕੇ ਵੀ ਉਹ ਲਹਾ ਕੇ ਵੀ ਛੋਟੀ ਲਵਾਈ ਸੀ ਇਹਨੂੰ ਟਰਬੋ।
ਠੀਕ ਹੈ ਜੀ। ਠੀਕ ਹੈ ਠੀਕ ਹੈ ਠੀਕ ਹੈ ਜੀ।
ਜਾਣੀ ਕਿ ਸਾਡੇ ਨੇੜੇ ਇੱਕ ਤਾਂ ਬੰਗਿਆਂ ਵਾਲਾ ਪੁਲ ਪੈਂਦਾ ਆ।
ਹਾਂਜੀ ਹਾਂਜੀ।
ਹਾਂਜੀ, ਇਹ ਵੀ ਦੂਏ ਤੀਏ ਹਾਈ 'ਚ ਵੀ ਚੜ ਜਾਂਦਾ ਆ ਗੰਨਾ ਲੈ ਕੇ।
ਠੀਕ ਹੈ ਠੀਕ ਹੈ ਜੀ।
ਤੇ ਜਾਣੀ ਕਿ ਪਹਿਲਾਂ ਜਿੱਦਾਂ ਪਹਿਲੇ 'ਚ ਜਾਂ ਮੀਡੀਅਮ 'ਚ ਪਾ ਕੇ ਪਹਿਲਾਂ ਚੜ੍ਹਦਾ ਸੀ ਟਰੈਕਟਰ ਇਹ, ਮੀਡੀਅਮ ਤੀਏ 'ਚ ਚੜ੍ਹਦਾ ਸੀ, ਹੁਣ ਦੂਏ 'ਚ ਤੀਏ 'ਚ ਤਾਂ ਚੜ੍ਹ ਜਾਂਦਾ ਜੀ ਗੰਨਾ।
ਹਾਂਜੀ ਹਾਂਜੀ। ਠੀਕ ਹੈ। ਹਾਂਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਜਾਣੀ ਕਿ ਬਹਾਈ ਬਹੂਈ ਨੂੰ ਕਿਵੇਂ ਆ ਜੀ ਟਰੈਕਟਰ?
ਬਹਾਈ ਬਹੂਈ ਨੂੰ ਵਧੀਆ। ਚਲੋ ਅਸੀਂ ਗੇਅਰ ਪ੍ਰੋ ਨਹੀਂ ਇਹਦਾ ਕਰਾਇਆ ਜਦੋਂ ਚੌਂ ਸਪੀਡਾਂ 'ਚ, ਯਾਨੀ ਕਿ ਪਹਿਲੇ 'ਚ ਵੀ ਫਾਲੇ ਲਿਆ ਕੇ ਪੰਦਰਾਂ ਫਾਲੇ ਪਾ ਕੇ ਕੋਈ ਪਰਵਾਹ ਨਹੀਂ ਮੰਨਦਾ ਜੀ ਇਹ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਜਾਣੀ ਕਿ ਬਾਈ ਇਹ ਕੰਮ ਕਰਵਾਇਆ ਕਿੱਥੋਂ ਸੀ ਇਹਦਾ, ਕਿਹੜੇ ਮਿਸਤਰੀ ਤੋਂ ਇੰਜਣ ਜਿਹੜਾ ਇਹਦਾ?
ਇਹ ਇਹ ਜਸ ਮਿਸਤਰੀ ਹੈ ਜੀ ਨੂਰ ਮਹਿਲ ਦਾ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ, ਬੰਦਾ ਬਹੁਤ ਵਧੀਆ ਆ, ਆਪਣਾ ਕਾਫੀ ਪ੍ਰੇਮੀ ਹੈ ਜੀ। ਹਾਂਜੀ ਹਾਂਜੀ
ਤੇ ਜਿਹੜਾ ਬਾਈ ਜੀ ਇਹਦਾ ਇੰਜਣ ਇਹਨੂੰ ਲੱਗਿਆ ਹੋਇਆ ਕੰਬਾਈਨ, ਇਹਦਾ ਕੰਬਾਈਨ ਦਾ, ਇਹ ਕਿਹੜੀ ਕੰਬਾਈਨ ਦਾ ਇੰਜਣ ਆ ਬਾਈ ਜੀ ਇਹ?
ਹਾਂਜੀ। ਇਹ johndeere ਦਾ ਹੀ ਹੈ ਜੀ।
ਠੀਕ ਹੈ ਜੀ।
ਇਹ ਭਾਜੀ ਹੁਣੀ ਲਿਆਏ ਸੀ, ਹੁਣੀ ਫਿੱਟ ਕੀਤਾ ਜੀ।
ਅੱਛਾ, ਉਹਨਾਂ ਨੇ ਬਾਈ ਜੱਸ ਬਾਈ ਉਹਨਾਂ ਨੇ।
ਉਹਨੀ ਲਿਆਂਦਾ, ਉਹਨੀ ਲਿਆ ਕੇ ਫਿੱਟ ਕੀਤਾ। ਜ਼ੀਰੋ ਫਿਟਿੰਗ ਹੈ ਜੀ ਇਹਦੀ। ਜੇ ਆਹ ਦੂਜਾ ਆਪਾਂ ਪੈਪਾਂ ਹੀ ਬੜੀਆਂ ਕਰਨੀਆਂ ਥੱਲੇ ਨੇ, ਬਾਕੀ ਕੁਝ ਨਹੀਂ ਕਰਨਾ ਪੈਂਦਾ।
ਹਾਂਜੀ ਹਾਂ,
ਜੇ ਤਾਂ ਉਹ ਲਾਤਾ ਤੇ ਇਹ ਵਿੱਚ ਪਾਤਾ।
ਠੀਕ ਹੈ ਜੀ,
ਹਾਂਜੀ ਹਾਂਜੀ।
ਠੀਕ ਹੈ ਜੀ। ਬਾਕੀ ਇਹਦੀ ਹੁਣ ਜੇ ਤੁਸੀਂ ਮਾੜੀ ਮੋਟੀ ਤੇਲ ਦੀ ਐਵਰੇਜ ਕੱਢੀ ਹੈ ਵੀ ਕੀ ਕਪੈਸਿਟੀ ਹੈ ਇਹਦੀ?
ਤੇਲ ਦੀ ਐਵਰੇਜ ਜਿੰਨਾ ਕੁ ਪਹਿਲਾਂ ਖਾਂਦਾ ਸੀ ਉਨਾ ਕੁ ਤੇਲ ਖਾਂਦਾ।
ਉਹਨਾਂ ਕੁ ਹੀ ਹੈ, ਯਾਨੀ ਪਾਵਰ ਉਹਦੇ ਨਾਲੋਂ ਵੱਧ ਕੱਢ ਰਿਹਾ।
ਹਾਂਜੀ, ਪਾਵਰ ਵੱਧ ਗਈ ਹੈ, ਕੰਮ ਜ਼ਿਆਦਾ ਕਰਦਾ।
ਠੀਕ ਆ। ਇਹ ਬਾਈ ਜੀ ਇੰਜਣ ਦੇ ਨਾਲ ਨਾਲ ਫਿਰ ਕਿਹੜੀ ਕਿਹੜੀ ਚੀਜ਼ ਆ ਜਿਹੜੀ ਇਹਦੀ ਚੇਂਜ ਕਰੀ ਹੋਈ ਆ ਆਪਾਂ?
ਹਾਂਜੀ। ਇੰਜਣ ਦੇ ਇੱਕ ਤਾਂ ਕਲਚ ਪਲੇਟ ਥੋੜੀ ਵੱਡੀ ਪਾਉਣੀ ਪੈਂਦੀ ਆ।
ਠੀਕ ਹੈ ਜੀ।
ਹਾਂਜੀ, ਉਹ ਇੱਕ ਮਾੜੇ ਜਿਹੇ ਪੈਪ ਬੜੇ, ਬਾਕੀ ਕੁਛ ਨਹੀਂ ਅਸੀਂ ਇਹਦਾ ਬਦਲਿਆ, ਬਾਕੀ ਸੇਮ ਹੀ।
ਬਾਕੀ ਸੇਮ ਹੀ ਹੈ ਜੀ।
ਇੱਕ ਸ਼ੋਅ ਤਾਂ ਚਲੋ ਵੱਡੀ ਕਰਨੀ ਪੈਣੀ ਆ, ਜਦ ਗਿੱਠ ਦਾ ਇੰਜਣ ਬੜਾ ਹੋ ਗਿਆ ਨਾ, ਉਹਨੂੰ ਜੋੜ ਉਹ ਆ ਕੇ ਫਿਰ ਵੱਡੀ ਕਰ ਦੇਣੀ।
ਹਾਂਜੀ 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 ਹਾਂਜੀ। ਉਹ ਤਾਂ ਹਾਂਜੀ, ਉਹ ਤਾਂ ਮੈਂ ਪਹਿਲਾਂ ਬੈਠੇ ਉਹਨਾਂ ਨੇ ਕਰਾ ਕੇ ਦਿੱਤਾ ਜੋ ਵੀ ਸ਼ੋਅ ਸਾਰੀ ਉਹਨਾਂ ਨੇ।
ਉਹ ਭਾਜੀ ਹੁਣੀ ਕਰਾ ਕੇ ਦਿੱਤਾ ਸਾਰਾ ਕੁਛ ਉਹਨੀ ਜੀ, ਉਹਨੀ ਕਰਾ ਕੇ ਦਿੱਤਾ ਜੀ। ਉੱਦਾਂ ਵੀ ਜੇ ਕਿਤੇ ਟਰਬੋ ਲਵਾਉਣੀ ਕੋਈ ਟਰੈਕਟਰ ਤੇ ਕੋਈ, ਸਭ ਕੁਝ ਉਹ ਮੋਡੀਫਾਈ ਕਰਦੇ ਆ ਉੱਥੇ।
ਠੀਕ ਹੈ ਜੀ, ਜੱਸ ਬਾਈ ਹੁਣੀ ਨੂਰ ਮਹਿਲ ਵਾਲੇ।
ਹਾਂਜੀ ਹਾਂਜੀ। ਸਾਡੇ ਨੋਵੋ ਆ ਛੇ ਸੌ ਪਚਵੰਜਾ, ਉਹਨੂੰ ਵੀ ਉਹਨੀ ਟਰਬੋ ਲਾਈ ਸੀ। ਪਹਿਲਾਂ ਥੋੜਾ ਖਜਾਈ ਘੱਟ ਕਰਦਾ ਸੀ, ਸਾਰੇ ਉਹਨਾਂ ਤੋਂ ਹੀ ਕਰਾਏ ਹੋਏ ਜੀ।
ਠੀਕ ਹੈ, ਠੀਕ ਹੈ ਜੀ। ਹਾਂ ਹਾਂ, ਠੀਕ ਹੈ ਜੀ।
ਹਾਂਜੀ
ਬਾਕੀ ਬਾਈ ਜੇ ਆਪਾਂ ਇੰਜਣ ਦੀ ਸੈਟਿੰਗ ਦੇਖੀਏ, ਦੇਖ ਲਓ ਜ਼ੀਰੋ ਸੈਟਿੰਗ ਆ ਜਮਾਂ ਹੀ ਹਨਾ, ਵੀ ਆਪਾਂ ਨੂੰ ਇਦਾਂ ਦੂਰੋਂ ਜੱਜਮੈਂਟ ਨਹੀਂ ਕਰ ਸਕਦੇ ਵੀ ਇਹ ਤਰਵੰਜਾ ਦਸ ਦਾ ਇੰਜਣ ਨਹੀਂ ਹੈਗਾ, ਕਿਉਂਕਿ ਜਿਹੜਾ ਬੰਦਾ ਜਿਵੇਂ ਸਾਡੇ ਕੰਨੀ ਜ਼ਿਆਦਾ ਥੋੜੇ johndeere ਜਾਂ ਸਵਰਾਜ ਜ਼ਿਆਦਾ ਚੱਲਦੇ ਆ, ਉਸ ਹਿਸਾਬ ਨਾਲ ਜਦੋਂ ਮੈਂ ਪਹਿਲੀ ਵਾਰ ਆ ਕੇ ਇਹਨੂੰ ਦੇਖਿਆ ਟਰੈਕਟਰ ਨੂੰ, ਮੈਂ ਕਿਹਾ ਵੀ ਲੱਗਦਾ ਤਾਂ ਹੈ ਨਹੀਂ ਵੀ ਤਰਵੰਜਾ ਦਸ।
ਹਾਂਜੀ, ਜ਼ੀਰੋ ਫਿਰ। ਹਾਂਜੀ ਹਾਂਜੀ ਹਾਂਜੀ। ਸਾਨੂੰ ਬਾਜ ਵੇਲੇ ਉੱਥੇ ਕਿਹੜੇ ਪੁੱਛਦੇ ਵੀ ਚਾਰ ਸਿਲੰਡਰ ਕਦੋਂ ਆਇਆ, ਅਸੀਂ ਬਾਜਲੇ ਹੱਥ ਦੇ ਮਜ਼ਾਕ ਤੇ ਕੋਈ ਵੀ ਆਉਂਦੇ ਸੀ, ਤੁਹਾਨੂੰ ਨਹੀਂ ਮਿਲਿਆ ਹੋਊਗਾ, ਅਸੀਂ ਉਦੋਂ ਚਾਰੇ ਹੀ ਲਿਆ।
ਅੱਛਾ
ਹੱਥ ਦੇ ਮਜ਼ਾਕ 'ਚ ਕਹਿ ਦਈਦਾ ਪਰ।
ਮੈਂ ਵੀ ਉਹੀ ਦੇਖਦਾ ਸੀ, ਮੈਂ ਕਿਹਾ ਇਹ ਚਾਰ ਸਿਲੰਡਰ ਆ johndeere ਵੀ ਆਉਂਦਾ ਤਾਂ ਹੈ ਨਹੀਂ।
ਹਾਂਜੀ ਹਾਂਜੀ।
ਤੇ ਬਾਕੀ ਲੰਬਾਈ ਵੀ ਬਾਈ ਜਿਵੇਂ ਆਪਾਂ ਕਹਿ ਦਈਏ ਉਨਾਹਠ ਗਿਆਰਾਂ ਦੀ ਲੰਬਾਈ ਹੁੰਦੀ ਆ ਮੂਹਰੇ ਨੂੰ।
ਗਿੱਠ ਭਰ ਦਾ ਵੱਧ ਗਿਆ ਜੀ, ਨੌ ਦਸ ਇੰਚ ਦਾ ਫਰਕ ਪਿਆ ਇਹਦੀ ਲੰਬਾਈ 'ਚ ਜੀ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਗੰਨਾ ਫਿਰ ਇੱਥੇ ਲੋਕਲ ਬਾਈ ਨਵਾਂ ਸ਼ਹਿਰ ਹੀ ਲੈ ਕੇ ਜਾਣਾ?
ਨਵਾਂ ਸ਼ਹਿਰ ਫਗਵਾੜੇ ਅਮਲੋਹ ਵੀ ਜਾਈਦਾ, ਉਹ ਤੋਂ ਘੱਟ ਜਾਈਦਾ, ਨਵਾਂ ਸ਼ਹਿਰ ਫਗਵਾੜੇ ਜ਼ਿਆਦਾ ਲਾਈਦਾ ਜੀ।
ਠੀਕ ਹੈ, ਠੀਕ ਠੀਕ ਹੈ ਜੀ।
ਹਾਂਜੀ
ਮਾੜਾ ਜਿਹਾ ਸਟਾਰਟ ਕਰਕੇ ਦਿਖਾਉਣਾ, ਇਹਦਾ ਆਵਾਜ਼ ਦਾ ਵੀ ਕਾਫੀ ਫਰਕ ਪੈ ਗਿਆ ਹੋਣਾ ਬਾਈ ਜੀ।
ਹਾਂਜੀ। ਬਾਈ ਦਾ ਕਾਫੀ ਫਰਕ ਹੈ ਵੀਰ ਜੀ ਇਹਦਾ ਤੇ।
ਹਾਂਜੀ ਬਾਈ ਸਟਾਰਟ ਕਰਕੇ ਲਓ ਜੀ, ਮਾੜੀ ਰੇਸ ਮਾਰੇ ਜੀ ਰੇਸ, ਤੇ ਆਵਾਜ਼ ਦਾ ਵੀ ਬਾਈ ਦੇਖੋ ਬਹੁਤ ਜ਼ਿਆਦਾ ਫਰਕ ਆ। ਹਾਂ ਹਾਂ, ਬਸ ਕਰ ਦੋ ਹੀ ਬੰਦ। ਥੋੜੀ ਬਹੁਤੀ ਆਵਾਜ਼ ਦਾ ਤਾਂ ਵੀ ਫਰਕ ਆ, ਕਿਉਂਕਿ ਭੱਠੀ ਨਹੀਂ ਆਉਣੀ ਇਹ ਚ ਨਾ ਜੀ।
ਹਾਂਜੀ, ਵੀ ਟਰਬੋ ਵਾਲਿਆਂ ਨੂੰ ਭੱਠੀ ਨਹੀਂ ਲੱਗਦੀ ਜੀ ਇਹਨਾਂ ਨੂੰ।
ਹਾਂਜੀ ਹਾਂਜੀ ਹਾਂਜੀ,
ਟਰਬੋ ਜਿੰਨੇ ਟਰੈਕਟਰ ਹੋ ਗਏ ਉਹਨਾਂ ਨੂੰ ਭੱਠੀ ਨਹੀਂ ਆਉਂਦੀ, ਟਰਬੋ ਦੇ ਵਿੱਚੋਂ ਹੀ ਸਿੱਧੀ ਦੂਜਾ ਲੱਗਦਾ ਸਲਾਂਸਰ ਜੀ।
ਠੀਕ ਆ, ਠੀਕ ਆ ਜੀ।
ਹਾਂਜੀ ਹਾਂਜੀ।
ਤੇ ਬਾਈ ਉਹਨਾਂ ਨੂੰ ਬਾਈ ਸ਼ੌਂਕ ਬਹੁਤ ਆ ਟਰੈਕਟਰ ਮੋੜੀ, ਇੱਕ ਦੂਜੇ ਪਾਸੇ ਦੂਆ ਵੀ ਕਰਾਇਆ ਹੋਇਆ ਬਾਈ ਜੀ ਫਾਰਮ ਟਰੈਕ। ਕਿਹੜਾ ਟਰੈਕਟਰ ਆ ਜੀ ਇਹ?
ਛੱਤੀ ਦਸ ਹੈ ਜੀ ਇਹ?
ਇਹ ਛੱਤੀ ਦਾ ਲਿਆ ਸੀ, ਸਾਡੇ ਕੋਲ ਪਹਿਲਾਂ ਵੀ ਸੱਠ ਸੀ।
ਠੀਕ ਹੈ, ਠੀਕ ਹੈ ਜੀ।
ਉਹ ਫਿਰ ਕਹਿੰਦੇ ਵੀ ਚਲੋ ਇੱਕੋ ਜਿਹੇ ਕਰ ਲੈਂਦੇ।
ਇਹ ਹੈਗਾ ਜੀ ਫੋਰਡ ਛੱਤੀ ਦਸ ਹੈ ਨਾ ਜੀ?
ਹਾਂਜੀ ਹਾਂਜੀ।
ਤੇ ਆਪਾਂ ਜੇ ਉਦਾਂ ਵੀ ਮੈਂ ਪਹਿਲਾਂ ਵੀ ਜਦ ਇਹਨੂੰ ਦੇਖਿਆ, ਜਮਾਂ ਹੀ ਫਾਰਮ ਟਰੈਕ ਸੱਠ ਹੀ ਲੱਗਦਾ, ਮਤਲਬ ਮਾੜਾ ਮੋਟਾ ਵੀ ਫਰਕ ਜਿਹੜਾ ਇਹ ਚ ਹੈ ਨਹੀਂਗਾ, ਹਨਾ ਜੀ? ਤੇ ਟਰੈਕਟਰ ਇਹ ਵੀ ਬਾਈ ਬਹੁਤ ਵਧੀਆ। ਇਹ ਕਿਹੜੇ ਬਾਈ ਮਿਸਤਰੀ ਨੇ ਤਿਆਰ ਕਰਿਆ ਹੋਇਆ? ਰੰਗ ਰੁੰਗ ਦਾ ਕੰਮ ਕਿੱਥੋਂ ਕਰਵਾਇਆ ਸੀਗਾ ਜੀ ਇਹਦਾ? ਪੇਂਟ ਪੁੰਟ
ਇਹ ਰੰਗ ਕਰਾਇਆ ਸੀ ਜੀ ਉਧਰ ਬਾਗਰ ਸੀ, ਮੇਰਾ ਰੰਗ ਕਰਾਇਆ ਸੀ ਨਾਭੇ ਤੋਂ, ਆ ਬਿੱਲਾ ਪੇਂਟਰ ਆ ਇੱਕ, ਉਹ ਤੋਂ ਕਰਾਇਆ ਸੀ।
ਨਾਭੇ ਤੋਂ ਜੀ, ਬਿੱਲਾ ਪੇਂਟਰ। ਠੀਕ। ਇੰਜਣ ਦੀ ਚੇਂਜ ਕਿਆ ਕਿਆ ਚੇਂਜ ਕਰਿਆ ਜੀ ਇਹ ਚ ਆਪਾਂ?
ਨਹੀਂ, ਕੋਈ ਇੰਜਣ ਦੀ ਚੇਂਜ ਨਹੀਂ ਹੈਗੀ, ਬਸ ਪਾਵਰ ਸਟੀਅਰਿੰਗ ਕਰਾਇਆ, ਇੱਕ ਹਿੱਸਾ ਪਾਵਰ ਸਟੀਅਰਿੰਗ ਕਰਾਇਆ, ਉਹ ਤੋਂ ਚੇਂਜ ਹੋਣਾ ਹੀ ਸੀ ਜੀ।
ਹਾਂਜੀ, ਹਿੱਸਾ
ਇੱਕ ਇਹਦੇ ਬ੍ਰੇਕਾਂ ਵਾਲੇ ਪੈਡਲ ਵੀ ਉੱਚੇ ਕਰਤੇ ਸੀ, ਹਾਂ, ਪ੍ਰਿੰਟ ਵਾਲੇ ਪਾਇਦਾਨ ਲਾ ਕੇ ਤੇ ਬ੍ਰੇਕਾਂ ਉੱਚੀਆਂ ਕਰਤੀਆਂ ਸੀ।
ਹਾਂਜੀ ਹਾਂ, ਉਹਦਾ ਉੱਚੇ ਕਰਤੇ। ਹਾਂਜੀ, ਠੀਕ ਹੈ, ਠੀਕ ਹੈ। ਬ੍ਰੇਕਾਂ ਬਰੂਕਾਂ ਚੇਂਜ ਕੀਤੀ ਹੈ ਨਾ ਜੀ।
ਹਾਂਜੀ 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 ਉਹੀ ਹੈ ਜੀ।
ਬਾਕੀ ਸਾਰਾ ਫੋਰਡ ਛੱਤੀ ਦਸ ਹੈ ਨਾ ਜੀ। ਤੇ ਚਲੋ ਇਹ ਵੀ ਪੂਰਾ ਵਧੀਆ ਤਿਆਰ ਕਰਿਆ ਹੋਇਆ ਹੈ ਨਾ। ਤੇ ਇਹ ਹੈਗਾ ਅਰਜਨ ਇਹ।
ਤੇ ਆਹ ਹਾਂਜੀ, ਇਹ ਹੈ ਜੀ ਛੇ ਸੌ ਪਚਵੰਜਾ ਜੀ।
ਠੀਕ ਹੈ ਜੀ।
ਹਾਂਜੀ
ਇਹਨੂੰ ਵੀ ਟਰਬੋ ਟਰਬੋ ਕਰਾ ਕੇ ਹੈ ਜੀ।
ਹਾਂਜੀ, ਇਹਨੂੰ ਟਰਬੋ ਲਵਾਈ ਉਹ ਭਾਜੀ ਉਹਨਾਂ ਨੂੰ ਲੱਗੀਆਂ ਸਾਰਿਆਂ ਦੀਆਂ, ਇਹ ਨੂਰਮਹਿਲ ਤੋਂ ਲਵਾਈਆਂ ਸਾਰਿਆਂ ਦੀਆਂ।
ਅੱਛਾ ਅੱਛਾ ਜੀ,
ਫਿਟਿੰਗ ਦੇਖ ਲਓ, ਕੋਈ ਵਾਧੂ ਨਹੀਂ ਕੋਈ, ਐਨ ਵਧੀਆ ਤਰੀਕੇ ਨਾਲ ਫਿਟ, ਐਨ ਵਧੀਆ ਫਿੱਟ ਕਰਦੀ ਜੀ।
ਠੀਕ ਹੈ, ਠੀਕ ਹੈ ਜੀ। ਯਾਨੀ ਕਿ ਪੂਰੀ ਵਧੀਆ ਫਿਟਿੰਗ ਕਰੀ ਹੋਈ ਆ, ਮਤਲਬ ਇਦਾਂ ਲੱਗਦਾ ਜਿਵੇਂ ਕੰਪਨੀ ਤੋਂ ਲੱਗ ਕੇ ਆਇਆ ਹੁੰਦਾ ਨਾ।
ਹਾਂ ਹਾਂਜੀ, ਪਹਿਲਾਂ ਜੀ ਇਹ ਜਿੱਦਾਂ ਨਾ ਪੰਜਵੇਂ ਗੇਅਰ 'ਚ ਤਿੰਨ ਤਿੰਨ ਸਾਢੇ ਤਿੰਨ ਸੌ ਕੋਲੇ ਲੈਣਾ, ਪੰਜਵਾਂ ਗੇਅਰ ਹੀ ਨਹੀਂ ਲੈਂਦਾ ਸੀ, ਬਹੁਤ ਹੌਲੀ ਨਾਲ।
ਅੱਛਾ ਜੀ,
ਹੁਣ ਨਹੀਂ ਕੋਈ ਫਰਕ ਹੈਗਾ ਜੀ, ਹੁਣ ਜਿੰਨਾ ਮਰਜ਼ੀ ਲਓ, ਜਿਹੜਾ ਮਰਜ਼ੀ ਗੇਅਰ ਪਾ ਲਓ ਪੂਰੀ।
ਠੀਕ ਹੈ, ਠੀਕ ਹੈ ਜੀ। ਹੁਣ ਤਾਂ ਪੂਰਾ। ਤੇ ਕੈਬਨ ਕੈਬਨ ਇਹਨੂੰ ਹੀ ਲਵਾਉਣਾ ਜੀ?
ਉਹ ਕਹਿੰਦੇ ਲਾਉਣੇ ਸਲਾਹ ਆ, ਦੇਖਦੇ ਬਣਦੇ, ਲਵਾਇਆ ਨਹੀਂ ਹੈਗਾ। ਪਹਿਲਾਂ ਏਸੀ ਕੇਬਲ ਛੋਟਾ ਬੁੱਕ ਕਰਾਇਆ ਸੀ, ਫਿਰ ਉਹ ਲਿਆ ਨਹੀਂ।
ਠੀਕ ਹੈ, ਠੀਕ ਹੈ ਜੀ। ਅੱਛਾ ਜੀ, ਹੁਣ ਦੇਖਦੇ ਆ ਵੀ ਸਲਾਹ ਹਜੇ ਕੈਂਸਲ ਹੁੰਦੀ ਹੈ ਜਾਂ ਲਵਾਉਂਦੇ ਆ, ਹੈ ਜੀ।
ਹਾਂਜੀ ਹਾਂਜੀ ਹਾਂਜੀ, ਉੱਦਾਂ ਅਸੀਂ ਜ਼ਿਆਦਾ ਚਲਾ ਕੇ ਰਾਜੀ ਫਾਰਮ ਟਰੈਕ ਸੱਠੇ ਹੀ ਆ।
ਠੀਕ ਹੈ, ਠੀਕ ਹੈ ਜੀ,
ਹਾਂਜੀ, ਇਹਨੂੰ ਵੀ ਲਾਈ ਹੋਆ ਟਰਬੋ,
ਠੀਕ ਹੈ ਜੀ। ਇਹਨੂੰ ਵੀ ਤਾਂ ਟਰਬੋ ਲੱਗੀ ਹੋਈ ਹੈ ਜੀ।
ਇਹਨੂੰ ਵੀ ਟਰਬੋ ਲੱਗੀ ਜੀ,
ਲਓ ਜੀ, ਇੱਕ ਹੋਰ ਆ ਫਾਰਮ ਟਰੈਕ ਸੱਠ ਬਾਈ, ਇਹਨਾਂ ਨੂੰ ਵੀ ਟਰਬੋ ਲੱਗੀ ਹੋਈ ਹੈ।
ਇਹਨੂੰ ਟਰਬੋ ਲੱਗੀ ਆ। ਇਹ ਨੂਰ ਮਹਿਲ ਤੋਂ ਲੱਗੀ ਜੀ ਸਾਰੇ ਉਹਨਾਂ ਤੋਂ ਟਰਬੋ ਲਵਾਈਆਂ ਉਹਨਾਂ ਤੋਂ।
ਇਹ ਵੀ ਉਹਨਾਂ ਤੋਂ ਹੀ, ਨੂਰ ਮਹਿਲ ਤੋਂ ਹੀ ਲਵਾਈ ਜੀ? ਯਾਨੀ ਕਿ ਸਾਰਾ ਕੰਮ ਨੂਰ ਮਹਿਲ ਵਾਲੇ ਜੱਸੇ ਬਾਈ ਤੋਂ ਹੀ ਕਰਾਉਂਦੇ ਆ।
ਯਾਨੀ ਕਿ ਇਦਾਂ ਜਿਹੜਾ ਸੋਨਾਲੀਕਾ ਸੱਠ ਦਾ ਹੈ ਜੀ, ਇਹਨੂੰ ਦੂਏ ਹਾਈ 'ਚ ਪਾ ਕੇ ਉਹਦੇ ਉੱਪਰ ਦੀ ਤਵੀਆਂ ਨੂੰ ਗੇੜੇ ਦਾ ਦੂਗਾ, ਜਿੰਨਾ ਸੱਠ ਦਾ ਸੋਨਾਲੀਕਾ ਚਲਾਊਗਾ, ਜਦ ਮਰਜ਼ੀ ਪਾ ਕੇ ਦੇਖ ਲੈਣੇ ਇਹਦੇ ਮਗਰ ਤਵੀਆਂ।
ਠੀਕ ਆ। ਹਾਂਜੀ ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ, ਉੱਥੇ ਚੈੱਕ ਕੀਤਾ ਸੀ।
ਇਹ ਮੈਂ ਕਹਿੰਦਾ ਬੁੱਲ ਗੇਅਰ ਚ ਆਉਂਦਾ ਹੈ ਨਾ ਜੀ, ਟੀ ਟਵੰਟੀ ਚਾਰ ਗੇਅਰਾਂ ਚ ਹੈ ਨਾ ਜੀ।
ਹਾਂਜੀ, ਉਹੀ। ਹਾਂਜੀ
ਤੇ ਇਹ ਤਾਂ ਪਹਿਲਾਂ ਹੀ ਨਹੀਂ ਮਾਣ, ਇਹ ਤਾਂ ਜਦੋਂ ਹੁਣ ਤੁਸੀਂ ਟਰਬੋ ਲਵਾਤੀ ਤਾਂ ਫਿਰ ਝੋਟੇ ਵਾਲਾ ਕੰਮ ਹੋ ਗਿਆ ਨਾ ਫਿਰ।
ਹਾਂਜੀ ਹਾਂਜੀ
ਠੀਕ ਹੈ ਜੀ। ਤੇ ਯਾਨੀ ਕਿ ਸ਼ੌਂਕ ਤੁਹਾਨੂੰ ਹੈਗਾ ਪੂਰਾ ਮਸ਼ੀਨਰੀ ਦਾ ਵੀ ਤਿਆਰ ਕਰਾਉਣੀ ਆ ਕਰਾਉਣੀ ਆ, ਹੈ ਜੀ।
ਹਾਂਜੀ ਹਾਂਜੀ ਬਸ।
ਤੇ ਚਲੋ ਠੀਕ ਆ ਬਾਈ ਜੀ, ਓਕੇ ਜੀ।
ਹਾਂ, ਚੰਗਾ ਜੀ।
ਤੇ ਇਹ ਸੀਗੇ ਬਾਈ ਉਹਨਾਂ ਦੇ ਬਾਈ ਟਰੈਕਟਰ ਤੇ ਸਾਰਿਆਂ ਦੇ ਬਾਈ ਉਹਨਾਂ ਨੇ ਮੋੜੀ। ਆਹ ਤਾਂ ਲੱਗਦਾ ਹੀ ਨਹੀਂ, ਦੇਖੋ ਜਮਾਂ ਹੀ ਟੀ ਟਵੰਟੀ ਵਰਗਾ ਹੀ ਲੱਗਦਾ ਊਂ। ਫੋਰਡ ਯਾਨੀ ਕਿ ਹੈਗਾ ਛੱਤੀ ਦਸ ਆ। ਤੇ ਬਾਕੀ johndeere ਵੀ ਬਾਈ ਉਹਨਾਂ ਨੇ ਵਧੀਆ ਤਿਆਰ ਕੀਤਾ। ਤੇ ਹੁਣ ਆਪਾਂ ਮਿਲਦੇ ਆ ਬਾਈ ਕਿਸੇ ਅਗਲੀ ਵੀਡੀਓ ਦੇ ਵਿੱਚ ਕਿਸੇ ਅਗਲੇ ਟੌਪਿਕ ਤੇ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਚੈਨਲ ਨੂੰ ਕਰਿਓ ਜੀ ਜਰੂਰ ਸਬਸਕ੍ਰਾਈਬ, ਵਧੀਆ ਤੋਂ ਵਧੀਆ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।